ਸਾਰਿਆਂ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇੱਥੇ ਸਾਰਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੀ ਅੱਜ ਦੀ ਮੀਟਿੰਗ ਦਾ ਮਕਸਦ ਬੜਾ ਕਲੀਅਰ ਹੈ ਜੀ। ਐਸਓਆਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸਟੂਡੈਂਟ ਵਿੰਗ ਹੈ, ਜਿਹੜਾ ਹਮੇਸ਼ਾ ਸਟੂਡੈਂਟ ਵੈਲਫੇਅਰ ਵਾਸਤੇ ਯਤਨਸ਼ੀਲ ਰਿਹਾ, ਉਹਦੀ ਅਸੀਂ ਅੱਜ ਪਲੇਠੀ ਮੀਟਿੰਗ ਇੱਥੇ ਪਾਰਟੀ ਆਫਿਸ ਦੇ ਵਿੱਚ ਕੀਤੀ ਹੈ ਕਿ ਕਿਵੇਂ ਐਸਓਆਈ ਦੀ ਚੜ੍ਹਦੀ ਕਲਾ ਵਾਸਤੇ, ਕਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਵਾਸ ਕਲਾ ਵਾਸਤੇ ਜਦੋਂ ਅਸੀਂ ਪੰਜਾਬ ਦੇ ਇਕੱਲੇ ਇਕੱਲੇ ਕਾਲਜ ਤੱਕ, ਇਕੱਲੀ ਇਕੱਲੀ ਡਿਸਟ੍ਰਿਕਟ ਤੱਕ ਜਾਣਾ ਤੇ ਸਾਰੇ ਭਰਾਵਾਂ ਦੇ ਅਸੀਂ ਇੱਥੇ ਵਿਚਾਰ ਇਕੱਠੇ ਕੀਤੇ ਆ।
ਬਿਕਰਮਜੀਤ ਸਿੰਘ ਮਜੀਠੀਆ, ਪ੍ਰੇਮ ਸਿੰਘ ਚੰਦੂਮਾਜਰਾ, ਅਜਮੇਰ ਸਿੰਘ ਖੇੜਾ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸ੍ਰੀ ਚਮਕੌਰ ਸਾਹਿਬ ਤੋਂ ਕਰਨ ਸਿੰਘ ਡੀਟੀਓ, ਸਮੁੱਚੀ ਅਕਾਲੀ ਲੀਡਰਸ਼ਿਪ ਦਾ ਧੰਨਵਾਦ ਕੀਤਾ ਹੈ। ਕੁਲਬੀਰ ਸਿੰਘ ਸੋਨੂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਸੀ ਵਿੰਗ ਦਾ ਮੀਤ ਪ੍ਰਧਾਨ ਬਣ ਕੇ ਮੈਨੂੰ ਪਾਰਟੀ 'ਚ ਸੇਵਾ ਕਰਨ ਦਾ ਮੌਕਾ ਮਿਲਿਆ ਹੈ।
ਵਿਚਾਰ ਇਕੱਠੇ ਕਰਨ ਤੋਂ ਬਾਅਦ ਅਸੀਂ ਪਾਰਟੀ ਪ੍ਰਧਾਨ ਜੀ ਕੋਲ ਵੀ ਡਿਸਕਸ ਕਰਾਂਗੇ।
ਮੈਂ ਸਮੁੱਚੀ ਲੀਡਰਸ਼ਿਪ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਪਾਰਟੀ ਦਾ ਤਨੋਂ ਮਨੋਂ ਚੜ੍ਹਦੀ ਕਲਾ ਨਾਲ ਹਮੇਸ਼ਾ ਤਤਪਰ ਰਹਾਂਗਾ।
ਉਹ ਜਿਵੇਂ ਪਾਰਟੀ ਫਿਰ ਸਾਰੇ ਵਿਚਾਰਾਂ ਤੇ discussion ਕਰਨ ਤੋਂ ਬਾਅਦ ਜੋ ਵੀ ਸਾਨੂੰ ਇੱਕ ਪ੍ਰੋਗਰਾਮ ਦੇਣਗੇ, ਏਜੰਡਾ ਦੇਣਗੇ, ਉਹ ਇਕੱਲੇ ਇਕੱਲੇ ਕਾਲਜ ਤੱਕ ਲੈ ਕੇ ਜਾਣਾ ਸਾਡਾ ਮਕਸਦ ਰਹੇਗਾ।
Punjab news ਸੱਤ ਰਿਪੋਰਟ, ਸੋਨੀ ਸਾਗੀ।
ਮੈਂ ਦੱਸਣਾ ਚਾਹੁੰਦਾ ਕਿ ਐਸਓਆਈ ਜਿਹੜੀ ਜਥੇਬੰਦੀ ਹੈ, ਇਹਦਾ ਬੜਾ ਵੱਡਾ ਇਤਿਹਾਸ ਹੈ। ਅੱਜ ਜਿਹੜਾ ਯੂਥ ਡਿਵੈਲਪਮੈਂਟ ਬੋਰਡ ਹੈ, ਉਹਦੇ ਸਭ ਤੋਂ ਪਹਿਲੇ ਜੇ ਪ੍ਰਧਾਨ ਬਣੇ ਸੀ ਜਾਂ ਯੂਥ ਡਿਵੈਲਪਮੈਂਟ ਬੋਰਡ ਦਾ ਗਠਨ ਹੋਇਆ ਸੀ ਤਾਂ ਉਹ ਐਸਓਆਈ ਦੀ ਦੇਣ ਸੀ। ਉਹਦੇ ਪਹਿਲੇ ਪ੍ਰਧਾਨ ਸਾਡੇ ਵੱਡੇ ਵੀਰ ਐਸਓਆਈ ਦੇ ਕੋਆਰਡੀਨੇਟਰ ਵੀ ਨੇ, ਸਰਦਾਰ ਗੁਰਪ੍ਰੀਤ ਸਿੰਘ ਜੀ ਰਾਜੂ ਖੰਨਾ ਸਾਹਿਬ ਬਣੇ ਸੀ। ਤੇ ਯੂਥ ਡਿਵੈਲਪਮੈਂਟ ਬੋਰਡ ਬਣਨ ਤੋਂ ਬਾਅਦ ਉਹ ਇੰਨਾ ਸਕਸੈਸਫੁਲੀ ਰਨ ਕੀਤਾ ਸੀ ਕਿ ਪੰਜਾਬ ਦੇ ਇਕੱਲੇ ਇਕੱਲੇ ਪਿੰਡ ਤੱਕ ਖੇਡ ਮੈਦਾਨ, ਵਾਲੀਬਾਲ ਦੀਆਂ ਕਿੱਟਾਂ, ਕ੍ਰਿਕਟ ਦੀਆਂ ਕਿੱਟਾਂ, ਉਸ ਤੋਂ ਬਾਅਦ ਕਬੱਡੀ ਕੱਪ, ਜਿੰਨੇ ਵੱਡੇ ਵੱਡੇ ਟੂਰਨਾਮੈਂਟ ਹੋਏ ਆ ਖੇਡਾਂ ਨੂੰ ਲੈ ਕੇ, ਕਲਚਰ ਐਕਟੀਵਿਟੀਜ਼, ਉਸ ਤੋਂ ਬਾਅਦ ਦਸਤਾਰਬੰਦੀ ਕੈਂਪ, ਬੜੀ ਵੱਡੀ ਗਿਣਤੀ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ, ਪਲਾਂਟੇਸ਼ਨ ਇੱਕ ਰਿਕਾਰਡ ਤੋੜ ਹੋਈ ਸੀ। ਇਹ ਸਾਰੇ ਦੇ ਸਾਰੇ ਕੰਮ ਹੈ ਜਿਹੜੇ ਐਸਓਆਈ ਦੇ ਕਾਰਜਕਾਲ ਦੇ ਦੌ- ਦੌਰਾਨ ਹੋਏ ਤੇ ਐਸਓਆਈ ਦੀ ਜਿਹੜੀ ਹੈ ਉਹ ਦੇਣ ਹੈ। ਸੋ ਐਸਓਆਈ ਨੂੰ ਹੋਰ ਤਕੜਿਆਂ ਕਰਨ ਵਾਸਤੇ ਆਉਣ ਵਾਲੀਆਂ ਆਗਾਮੀ ਚੋਣਾਂ ਦੇ ਵਿੱਚ ਐਸਓਆਈ ਹੈ ਜਿਹੜਾ, ਮੈਂ ਅੱਗੇ ਵੀ ਡਿਸਕਸ ਕਰਕੇ ਹਟਿਆ ਕਿ ਦੋ ਹਜ਼ਾਰ ਸੱਤ ਤੇ ਬਾਰਾਂ ਦੀ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਰੋਲ ਸੀ ਜਿਹੜਾ ਉਹ ਐਸਓਆਈ ਨੇ ਆਪਣਾ ਜਿਹੜਾ ਸੀ ਨਿਭਾਇਆ ਸੀ। ਸੋ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਸਿਰ ਤੇ ਨੇ। ਉਹਨਾਂ ਚੋਣਾਂ ਦੇ ਵਿੱਚ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ, ਉਹ ਕਿਵੇਂ ਆਪਣੇ ਆਪ ਨੂੰ ਲਾਮਬੰਦ ਕਰਕੇ ਤੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਪਾਰਟੀ ਜਿਹੜਾ ਵੀ ਸਾਨੂੰ ਪ੍ਰੋਗਰਾਮ ਦੇਵੇਗੀ, ਜਿਹੜੀ ਵੀ ਡਿਊਟੀ ਦੇਵੇਗੀ, ਉਹਨੂੰ ਕਿਵੇਂ ਤਨਦੇਹੀ ਨਾਲ ਨਿਭਾ ਕੇ ਪਾਰਟੀ ਨੂੰ ਤਗੜਿਆਂ ਕਰਨਾ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਆਪਣਾ ਜਿਹੜਾ ਨੁਮਾਇੰਦਗੀ ਦਰਜ ਕਰਾਉਣੀ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇੱਥੇ ਅਸੀਂ ਅੱਜ ਡਿਸਕਸ਼ਨ ਕੀਤੀ ਹੈ। ਅਸੀਂ ਮੈਂ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਦੋ ਚਾਰ ਦਿਨ ਪਹਿਲਾਂ ਵੀ ਪ੍ਰਧਾਨ ਸਾਹਿਬ ਨਾਲ ਸਾਡੀ ਇੱਕ ਡਿਸਕਸ਼ਨ ਹੋਈ ਸੀ। ਉਸ ਡਿਸਕਸ਼ਨ ਤੋਂ ਬਾਅਦ ਸਾਨੂੰ ਜਿਹੜੇ ਕੁਝ ਪ੍ਰੋਗਰਾਮ ਸੀ ਉਹ ਫਾਈਨਲ ਹੋਏ ਸੀ। ਮੈਂ ਉਹ ਸਾਰੇ ਭਰਾਵਾਂ ਨਾਲ ਵੀ ਡਿਸਕਸ ਕਰਨਾ ਚਾਹੁੰਦਾ। ਵੇਖੋ, ਸਾਡੀ ਇੱਕ ਯੂਥ ਅਕਾਲੀ ਦਲ ਵੱਲੋਂ ਬੜੀ ਵਧੀਆ ਇੱਕ ਪ੍ਰੋਗਰਾਮ ਚਲਾਇਆ ਗਿਆ ਸੀ ਪੰਜਾਬ ਯੂਥ ਮਿਲਣੀ, ਜਿਹਦੇ ਤਹਿਤ ਸਾਡੇ ਯੂਥ ਦੇ ਪ੍ਰਧਾਨ ਹੈ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ, ਉਹ ਇਕੱਲੇ ਇਕੱਲੇ ਹਲਕੇ ਤੱਕ ਪਹੁੰਚ ਕੇ ਤੇ ਉਹਨਾਂ ਨੇ ਯੂਥ ਨੂੰ ਲਾਮਬੰਦ ਕੀਤਾ ਸੀ, ਪਾਰਟੀ ਦੀਆਂ ਨੀਤੀਆਂ ਤੋਂ, ਪਾਰਟੀ ਦੇ ਇਤਿਹਾਸ ਤੋਂ ਜਿਹੜਾ ਸੀ ਉਹ ਜਾਣੂ ਕਰਾਇਆ ਸੀ। ਉਸੇ ਕੜੀ ਨੂੰ ਅਸੀਂ ਅੱਗੇ ਤੋਰਦੇ ਹੋਏ ਜਿਹੜੀ ਸਾਡੀ ਐਸ ਓ ਆਈ ਆਰਗੇਨਾਈਜੇਸ਼ਨ ਹੈ, ਇਹਦੇ ਵੱਲੋਂ ਵੀ ਇੱਕ ਸਾਡਾ ਪ੍ਰੋਗਰਾਮ ਫਾਈਨਲ ਹੋਇਆ ਪੰਜਾਬ ਸਟੂਡੈਂਟ ਮਿਲਣੀ। ਉਸ ਪ੍ਰੋਗਰਾਮ ਦੇ ਤਹਿਤ ਅਸੀਂ ਹਰੇਕ ਡਾਇਰੈਕਟ ਇੰਟਰੈਕਸ਼ਨ ਕਰਾਂਗੇ ਅਸੀਂ ਹਰੇਕ ਕਾਲਜ ਤੇ ਯੂਨੀਵਰਸਿਟੀ ਕੈਂਪਸ ਦੇ ਸਟੂਡੈਂਟਸ ਨਾਲ। ਉਹਦੇ ਅੰਤਰਗਤ ਅਸੀਂ ਇੱਕ ਪ੍ਰੋਗਰਾਮ ਇਹ ਫਾਈਨਲ ਕੀਤਾ ਕਿ ਹਰ ਦਿਨ ਅਸੀਂ ਦੋ ਜ਼ਿਲ੍ਹੇ ਆ ਜਿਹੜੇ, ਫੋਰ ਐਗਜ਼ਾਮਪਲ ਮੰਨ ਲਓ ਰੋਪੜ ਹੈ, ਰੋਪੜ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਕਾਲਜ ਹੈ, ਪਟਿਆਲਾ ਜ਼ਿਲ੍ਹਾ ਕਰ ਲਓ, ਜਿਹੜੇ ਨੇੜੇ ਨੇੜੇ ਦੇ ਦੋ ਜ਼ਿਲ੍ਹੇ ਹੋਣਗੇ, ਜਿਹੜੇ ਇੱਕ ਦੋ ਦੋ ਇੱਕ ਦਿਨ ਦੇ ਵਿੱਚ ਦੋ ਜ਼ਿਲ੍ਹੇ ਕਵਰ ਹੋ ਜਾਣ, ਅਸੀਂ ਦੋ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਵੀ ਕਾਲਜ ਹੈ ਉਹਨਾਂ ਦੇ ਵਿੱਚ ਪ੍ਰੋਗਰਾਮ ਰੱਖਾਂਗੇ। ਇਵੇਂ ਹੀ ਅਗਲੇ ਦਿਨ ਦੋ ਜ਼ਿਲ੍ਹੇ ਹੋਰ ਅਸੀਂ ਕਵਰ ਕਰਾਂਗੇ। ਇਸ ਤੋਂ ਬਾਅਦ ਅਸੀਂ ਕੀ ਕਰਾਂਗੇ ਕਿ ਇੱਕ ਅਸੀਂ ਪ੍ਰੋਗਰਾਮ ਇਹ ਬਣਾਇਆ ਕਿ ਜਿੰਨੇ ਵੀ ਸਾਡੇ ਇੱਥੇ ਯੂਥ ਵਾਲੇ ਵੀਰ ਆ, ਸਾਡੇ ਸਟੂਡੈਂਟ ਆਰਗੇਨਾਈਜੇਸ਼ਨ 'ਚ ਕੰਮ ਕਰਨ ਵਾਲੇ ਸਾਡੇ ਵੀਰ ਆ, ਇਹਨਾਂ ਦਾ ਇਹਨਾਂ ਨੂੰ ਇੱਕ ਇਹੋ ਜਿਹਾ ਪਲੇਟਫਾਰਮ ਦਈਏ ਕਿ ਇਹ ਵੱਧ ਤੋਂ ਵੱਧ ਆ ਕੇ ਆਪਦੀ ਗੱਲ ਆ ਜਿਹੜੀ ਉਹ ਰੱਖ ਸਕਣ। ਉਹਦੇ ਵਾਸਤੇ ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕਰ ਕਰਨ ਜਾ ਰਹੇ ਹਾਂ, ਸਟੂਡੈਂਟ ਡਾਇਲੋਗ। ਫੋਰ ਐਗਜ਼ਾਮਪਲ ਹੁਣ ਬਜਟ ਸੈਸ਼ਨ ਲੰਘ ਕੇ ਗਿਆ, ਪ੍ਰੋਗਰਾਮ ਰੱਖਤਾ ਜੀ ਸਟੂਡੈਂਟ ਵਿਊਜ਼ ਔਨ ਬਜਟ। ਉਹ ਸਾਰੇ ਭਰਾਵਾਂ ਨੇ ਜੋ ਵੀ ਇਹ ਮੰਨ ਲਓ ਬਜਟ 'ਤੇ ਜਿਹੜਾ ਵੀ ਭਰਾ ਸਾਨੂੰ ਵੀਡੀਓ ਬਣਾ ਕੇ ਵਧੀਆ ਬੋਲ ਕੇ ਇੱਥੇ ਭੇਜੂਗਾ, ਪਾਰਟੀ ਵੱਲੋਂ ਉਸ ਵੀਰ ਨੂੰ ਪ੍ਰਮੋਟ ਵੀ ਕੀਤਾ ਜਾਊਗਾ ਅਤੇ ਪਾਰਟੀ ਦੇ ਹਰੇਕ ਚੈਨਲ 'ਤੇ, ਹਰੇਕ ਪੇਜ 'ਤੇ ਉਹ ਭਰਾ ਦੇ ਜਿਹੜੇ ਵਿਚਾਰ ਨੇ ਉਹ ਸ਼ੇਅਰ ਵੀ ਕੀਤੇ ਜਾਣਗੇ। ਸੋ ਭਰਾਵਾਂ ਨੂੰ ਇਸ ਗੱਲ ਵਾਸਤੇ ਜਾਗਰੂਕ ਕਰਨਾ ਕਿ ਵੱਧ ਤੋਂ ਵੱਧ ਜਿਹੜੇ ਲੇਟੈਸਟ ਇਸ਼ੂ ਨੇ ਉਹ ਅੱਗੇ ਆ ਕੇ ਆਪਣੀ ਗੱਲ ਰੱਖਣ, ਉਹਨਾਂ ਨੂੰ ਅਸੀਂ ਉਹ ਵੀ ਪਲੇਟਫਾਰਮ ਹੈ ਜਿਹੜਾ ਉਹ ਮੁਹੱਈਆ ਕਰਾਉਣ ਜਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਇੱਕ ਫੇਜ਼ ਦੋ ਸ਼ੁਰੂ ਕਰਾਂਗੇ। ਇਹ ਮੀਟਿੰਗਸ ਤੋਂ ਬਾਅਦ ਅਸੀਂ ਇੱਕ ਦੋ ਫੇਜ਼ ਦੋ ਸ਼ੇਅਰ ਸ਼ੁਰੂ ਕਰਾਂਗੇ। ਉਹਦੇ ਵਿੱਚ ਅਸੀਂ ਇੱਕ ਪ੍ਰੋਗਰਾਮ ਚਲਾ ਰਹੇ ਹਾਂ ਪੰਜਾਬ ਪ੍ਰੀਮੀਅਰ ਲੀਗ। ਉਹਦੇ ਵਿੱਚ ਅਸੀਂ ਸਪੋਰਟਸ ਨਾਲ ਰਿਲੇਟਡ, ਚਾਹੇ ਉਹ ਕਬੱਡੀ ਕੱਪ ਹੋਣ, ਵਾਲੀਬਾਲ ਦੇ ਕੱਪ ਹੋਣ, ਕ੍ਰਿਕਟ ਦੇ ਟੂਰਨਾਮੈਂਟ ਹੋਣ, ਉਹ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਔਰਗਨਾਈਜ਼ ਕਰਾਂਗੇ। ਉਹਨਾਂ ਨੂੰ ਅਸੀਂ ਪੰਜਾਬ ਪ੍ਰੀਮੀਅਰ ਲੀਗ ਦੇ ਵਿੱਚ ਅੰਤਰਗਤ ਉਹਦੇ ਉਹ ਪ੍ਰੋਗਰਾਮ ਹੈ ਉਹਨਾਂ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਅਤੇ ਨਾਲ ਹੀ ਅਸੀਂ ਨਵੇਂ ਸੈਸ਼ਨ ਦੇ ਵਿੱਚ ਇੱਕ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨ ਜਾ ਰਹੇ ਹਾਂ। ਹਰੇਕ ਕਾਲਜ ਦੇ ਵਿੱਚ ਇੱਕ ਅਸੀਂ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਾਂਗੇ। ਵੇਖੋ, ਅੱਜ ਪੰਜਾਬ ਵਾਸਤੇ ਸਭ ਤੋਂ ਵੱਡੀ ਜਿਹੜੀ ਚਿੰਤਾ ਵਾਲੀ ਗੱਲ ਹੈ ਉਹ ਇਹ ਆ ਕਿ ਆਪਣੀ ਜਿਹੜੀ ਅੱਸੀ ਪਰਸੈਂਟ ਆਪਣੀ ਜਿਹੜੀ ਆਬਾਦੀ ਹੈ ਉਹਦੀ ਜਿਹੜੀ ਕੁਆਲੀਫਿਕੇਸ਼ਨ ਸਿਰਫ ਆ ਪਲੱਸ ਟੂ ਰਹਿ ਗਈ। ਵਿਦੇਸ਼ ਜਾਣ ਦਾ ਕਰੇਜ ਠੀਕ ਹੈ, ਵਿਦੇਸ਼ ਜਾਣਾ ਰੋਜ਼ੀ ਰੋਟੀ ਵਾਸਤੇ, ਕਮਾਈ ਵਾਸਤੇ ਜਾਣਾ ਮਾੜੀ ਗੱਲ ਨਹੀਂ ਹੈ, ਪਰ ਕਿਤੇ ਨਾ ਕਿਤੇ ਆਪਣੇ ਵਾਸਤੇ ਚਿੰਤਾ ਵਾਲੀ ਗੱਲ ਵੀ ਇਹ ਆ ਵੀ ਜਿਹੜੀ ਆਪਾਂ ਵੱਡੀ ਗਿਣਤੀ ਦੇ ਵਿੱਚ ਆਪਣੀ ਜਵਾਨੀ ਪ੍ਰਵਾਸ ਕਰ ਰਹੀ ਹੈ।
ਅੱਸੀ ਪਰਸੈਂਟ ਆਪਣੀ ਅੱਜ ਜਿਹੜੀ ਨੌਜਵਾਨੀ ਆ, ਉਹਦੀ ਕੁਆਲੀਫਿਕੇਸ਼ਨ ਪਲੱਸ ਟੂ ਰਹਿ ਗਈ। ਆਪਾਂ ਆਪਣੇ ਪੰਜਾਬੀਆਂ ਨੇ ਆਪਦੀ ਜਿਹੜੀ ਖਿੱਤੇ ਨੂੰ, ਆਪਦੀ ਕੌਮ ਨੂੰ ਅਸੀਂ ਇੱਕ ਸਸਤੇ ਦਿਹਾੜੀਦਾਰਾਂ ਦੇ ਤੌਰ 'ਤੇ ਸਥਾਪਿਤ ਕਰ ਲਿਆ ਵੀ ਸਾਡੀ ਇੱਕ ਪਲੱਸ ਟੂ ਕੁਆਲੀਫਿਕੇਸ਼ਨ ਤੋਂ ਬਾਅਦ ਅਸੀਂ ਜਿਹੜੇ ਦੇਸ਼ 'ਚ ਲੇਬਰ ਚਾਹੀਦੀ ਵੀ ਅਸੀਂ ਅਵੇਲੇਬਲ ਹਾਂ। ਇੱਕ ਚਿੰਤਾ ਵਾਲੀ ਗੱਲ ਹੈ। ਅਸੀਂ ਨੌਜਵਾਨਾਂ ਨੂੰ ਇਸ ਪੱਖੋਂ ਵੀ ਜਾਗਰੂਕ ਕਰਾਂਗੇ ਵੀ ਆਪਾਂ ਆਪਦੇ ਇੱਥੇ ਪੰਜਾਬ ਦੇ ਵਿੱਚ ਰਹਿ ਕੇ, ਆਪਣੇ ਕਾਲਜਾਂ ਦੇ ਵਿੱਚ ਰਹਿ ਕੇ ਆਪਾਂ ਉੱਚ ਡਿਗਰੀਆਂ ਨੇ ਜਿਹੜੀਆਂ ਉਹ ਪ੍ਰਾਪਤ ਕਰੀਏ ਅਤੇ ਆਪਾਂ ਹਾਈਲੀ ਕੁਆਲੀਫਾਈਡ ਹੋਈਏ ਅਤੇ ਆਪਣਾ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਪੰਜਾਬੀਅਤ ਦੀ ਸੇਵਾ ਕਰੀਏ। ਸੋ ਇਸ ਕਰਕੇ ਵੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਸਰਕਾਰ ਦੀ ਮੈਂ ਜੇ ਗੱਲ ਕਰਾਂ, ਇਸੇ ਨਾਲ ਰਿਲੇਟਡ ਹੀ ਗੱਲ ਇਹ ਆ ਕਿ ਪੰਜਾਬ ਸਰਕਾਰ ਨੇ ਇੱਕ ਦਾਅਵਾ ਕੀਤਾ ਸੀ ਬੜਾ ਵੱਡਾ ਕਿ ਅਸੀਂ ਜਿਹੜੇ ਗੋਰੇ ਇੱਥੇ ਨੌਕਰੀਆਂ ਕਰਨ ਆਉਣਗੇ। ਹੁਣ ਪਿਛਲੇ ਦਿਨਾਂ ਦੇ ਵਿੱਚ ਇੱਕ ਪਾਸਪੋਰਟ ਆਫਿਸ ਨੇ ਡਾਟਾ ਸ਼ੇਅਰ ਕੀਤਾ ਜੀ, ਇਹ ਲਾ ਦੋ ਹਜ਼ਾਰ ਤੇਈ ਦੇ ਵਿੱਚ ਗਿਆਰਾਂ ਲੱਖ ਸਤਾਨਵੇਂ ਹਜ਼ਾਰ ਪਾਸਪੋਰਟ ਬਣਿਆ। ਮਤਲਬ ਇਹ ਪਾਸਪੋਰਟ ਆਫਿਸ ਦਾ ਡਾਟਾ ਵੀ ਪੰਜਾਬ ਸਰਕਾਰ ਦਾ ਦਾਅਵਾ ਵੇਖੋ ਇਹ ਸੀ ਵੀ ਗੋਰੇ ਵੀ ਇੱਥੇ ਨੌਕਰੀਆਂ ਕਰਨ ਆਉਣਗੇ। ਤਾਂ ਕਰਕੇ ਅਸੀਂ ਚਿੰਤਾ ਇਸ ਗੱਲ ਦੀ ਕਰ ਰਹੇ ਹਾਂ ਵੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਆਪਣੀ ਨੌਜਵਾਨੀ ਪ੍ਰਵਾਸ ਕਰਦੀ, ਇਹ ਬਿਲਕੁਲ ਆਪਣੇ ਵਾਸਤੇ ਵੇਖੋ ਇੱਕ ਸਾਲ ਦੇ ਵਿੱਚ ਕਰੀਬ ਬਾਰਾਂ ਲੱਖ ਪਾਸਪੋਰਟ ਬਣ ਜਾਣਾ, ਵੀ ਆਪਣੀ ਜਿਹੜੀ ਯੰਗ ਜਨਰੇਸ਼ਨ ਇੱਥੋਂ ਪ੍ਰਵਾਸ ਕਰ ਜਾਣੀ, ਇਹ ਕੋਈ ਬੜਾ ਵੱਡਾ ਚਿੰਤਾ ਵਾਲਾ ਮਸਲਾ ਆਪਣੇ ਵਾਸਤੇ। ਅਸੀਂ ਨੌਜਵਾਨਾਂ ਨੂੰ ਇਸ ਪੱਖੋਂ ਵੀ ਜਾਗਰੂਕ ਕਰਨ ਦਾ ਬਿਲਕੁਲ ਅਸੀਂ ਜਿਹੜਾ ਇਹ ਯਤਨਸ਼ੀਲ ਆ। ਉਸ ਤੋਂ ਬਾਅਦ ਜੀ ਇੱਕ ਅਸੀਂ ਐਜੂਕੇਸ਼ਨ ਨੂੰ ਲੈ ਕੇ ਜੋ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਗਿਆ, ਜੋ ਵੀ ਕੰਮ ਕੀਤੇ ਗਏ ਨੇ, ਉਹ ਸਾਰੇ ਕੰਮਾਂ ਨੂੰ ਅਸੀਂ ਲੋਕਾਂ ਦੇ ਅੱਗੇ ਵਿੱਚ ਲੈ ਕੇ ਜਾਵਾਂਗੇ। ਜਿਵੇਂ ਮੈਂ ਗੱਲ ਕੀਤੀ ਹੈ ਕਿ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਹੈ ਜਿਹੜੀ, ਮੈਨੇਜਮੈਂਟ ਦੇ ਖੇਤਰ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਟੈਕਨੋਲੋਜੀ ਦੇ ਖੇਤਰ ਦੇ ਵਿੱਚ Indian Institute of Technology Ropar Shiromani Akali Dal ਦੀ ਦੇਣ ਹੈ। ਬਿਜ਼ਨਸ ਦੇ ਖੇਤਰ ਦੇ ਵਿੱਚ Indian School of Business Shiromani Akali Dal ਦੀ ਦੇਣ ਹੈ, ਬਾਦਲ ਸਾਹਿਬ ਦਾ ਵਿਜ਼ਨ ਹੈ। ਮਾਈ ਭਾਗੋ ਇੰਸਟੀਚਿਊਟ ਹੈ ਜਿਹੜਾ, ਸਾਡੀਆਂ ਭੈਣਾਂ ਅੱਗੇ ਆਉਣ, ਦੇਸ਼ ਦੀ ਸੇਵਾ ਕਰਨ, ਉਹ ਵਿਜ਼ਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਆ। ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸ, ਉਹ ਵਿਜ਼ਨ ਸਾਡਾ ਸ਼੍ਰੋਮਣੀ ਅਕਾਲੀ ਦਲ ਤੇ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਆ। ਮੈਡੀਕਲ ਲਾਈਨ ਦੇ ਵਿੱਚ All Indian Institute of Medical Sciences AIIMS Bathinda Shiromani Akali Dal Badal Sahib the vision. PIMS, Punjab Institute of Medical Sciences Shiromani Akali Dal the Badal Sahib the vision. Meritorious model Shiromani Akali Dal the vision. Mid day ਮੀਲ ਆ ਜਿਹੜੀ ਸਕੀਮ ਚਲਾ ਕੇ ਤੇ ਇਕੱਲੇ ਇਕੱਲੇ ਸਰਕਾਰੀ ਸਕੂਲ ਦੇ ਬੱਚੇ ਤੱਕ ਜੇ ਖਾਣਾ ਪਹੁੰਚਾਇਆ ਤੇ ਸਰਦਾਰ ਬਾਦਲ ਸਾਹਿਬ ਦਾ ਵਿਜ਼ਨ। ਮਤਲਬ ਐਜੂਕੇਸ਼ਨ ਨੂੰ ਲੈ ਕੇ, ਹੈਲਥ ਨੂੰ ਲੈ ਕੇ ਜੋ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੰਕਰੀਟ ਚੀਜ਼ਾਂ ਕੀਤੀਆਂ ਗਈਆਂ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਉਹ ਸਾਰੀਆਂ ਚੀਜ਼ਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਤੇ ਜਿਹੜੀਆਂ ਮੌਜੂਦਾ ਸਰਕਾਰਾਂ ਨੇ ਸਿਰਫ ਆਪਣਾ ਇੱਕ ਝੂਠ ਵੇਚਿਆ, ਉਸ ਝੂਠ ਤੋਂ ਲੋਕਾਂ ਨੂੰ ਜਾਗਰੂਕ ਕਰਨਾ, ਨੌਜਵਾਨੀ ਨੂੰ ਜਾਗਰੂਕ ਕਰਨਾ, ਇਹ ਸਾਡਾ ਐਸ ਵਾਈ ਦਾ ਮੇਨ ਏਜੰਡਾ ਰਹੂਗਾ। ਸੋ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਇੱਥੇ ਅਸੀਂ ਅੱਜ ਮੀਟਿੰਗ ਕੀਤੀ ਸੀ। ਸਾਰੇ ਭਰਾਵਾਂ ਦੇ ਇੱਥੇ ਪਹੁੰਚਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਪ੍ਰੈਸ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ।